ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਦਾਂ ਦੇ ਲੱਗਦੇ ਨੇਗੇ। ਹਾਂਜੀ, ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਜਾਂ ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਤੁਸੀਂ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਤੁਸੀਂ ਸਾਨੂੰ insta ਤੇ ਫੋਲੋ ਕਰੋ। Sandhu Boutique Kotduna ਦੇ ਨਾਮ ਤੋਂ ਸਾਡੀ insta ID ਹੈ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਉੱਥੋਂ ਦੇਖ ਕੇ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਉੱਥੋਂ ਡਿਜ਼ਾਈਨ ਦੇਖਣ ਨੂੰ ਮਿਲ ਜੂਗਾ। ਭਾਵੇਂ ਤੁਸੀਂ ਆਪਣਾ ਹੈਵੀ ਤੋਂ ਹੈਵੀ ਲਹਿੰਗਾ, ਸ਼ਰਾਰਾ, ਗਰਾਰਾ ਹੈਂਡ ਵਰਕ ਦੇ ਵਿੱਚ ਪੂਰਾ ਹੈਵੀ ਵਰਕ ਦੇ ਨਾਲ ਤਿਆਰ ਕਰਵਾਉਣਾਗਾ, ਭਾਵੇਂ ਤੁਸੀਂ ਆਪਣਾ ਲਾਈਟ weight machine work ਦੇ ਵਿੱਚ ਆਰੀ ਦੇ ਨਾਲ ਆਰੀ ਹੈਂਡ ਮਿਕਸ ਕਰਵਾਉਣਾਗਾ ਨਾ, ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣਾ ਸਿਲੈਕਸ਼ਨ ਕਰਕੇ ਤੁਸੀਂ ਜਿਹੜਾ ਸਾਰਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ, ਸਟਿਚਿੰਗ ਵੀ ਤੁਸੀਂ ਆਪਣੀ ਕਿਸ ਤਰ੍ਹਾਂ ਦੀ ਚਾਹੋ ਉਸ ਤਰ੍ਹਾਂ ਦਾ ਆਪਣਾ ਸਾਰਾ ਡਿਜ਼ਾਈਨ ਵਗੈਰਾ ਸੈਂਡ ਕਰਕੇ ਕਰਵਾ ਸਕਦੇ ਹੋਗੇ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਵਰਕ ਆ, ਹਨਾ। ਜਿਵੇਂ ਵੀ ਤੁਸੀਂ ਚਾਹੋ ਆਪਣਾ ਬੁਟੀਕ ਸੂਟ ਰੈਡੀ ਕਰਵਾਉਣਾ, ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਕਿਵੇਂ ਵਰਕ ਕਰਾਉਣਾ, ਕਿਵੇਂ ਫੈਬਰਿਕ ਲਗਾਉਣਾ, ਕਿਹੜਾ ਦੁਪੱਟਾ ਕਰਾਉਣਾ, ਦੁਪੱਟੇ ਦੀ ਡਾਈ, ਫਿਨਿਸ਼ਿੰਗ ਵਗੈਰਾ ਸਾਰਾ ਕੁਝ ਦੱਸ ਕੇ ਤੁਸੀਂ ਆਪਣਾ ਸੇਮ ਹਨਾ ਜਿਹੜਾ ਸੂਟ ਆ ਰੈਡੀ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਇਹ ਵੀ ਆਪਣੇ ਸਾਰੇ ਬਹੁਤ ਸੋਹਣੇ ਸੋਹਣੇ ਤਿਆਰ ਹੋਏ ਹੋਏ ਨੇਗੇ, ਵਧੀਆ ਆਪਣੇ ਪਾਰਟੀ ਵੀਅਰ ਸੂਟ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਤੇ ਇਹਨਾਂ ਵਿੱਚ ਜਿਵੇਂ ਵੀ ਤੁਸੀਂ ਕੋਈ ਆਪਣਾ ਤਿਆਰ ਕਰਵਾਉਣਾ ਹੋਇਆ, ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਸੇਮ ਤਿਆਰ ਕਰਵਾ ਸਕਦੇ ਹੋ, ਉਹਦਾ ਕਲਰ ਚੇਂਜ ਕਰ ਸਕਦੇ ਹੋ, ਉਹਦੀ ਫੈਬਰਿਕ ਚੇਂਜ ਕਰ ਸਕਦੇ ਹੋ, ਉਹਦਾ ਵਰਕ ਦੀ ਕੋਈ ਵਿੱਚ ਕੱਟ ਵੱਢ ਕਰਵਾਉਣੀ ਹੈ ਹਨਾ, ਕੁਝ ਐਡ ਕਰਵਾਉਣਾਗਾ, ਤੁਸੀਂ ਉੱਦਾਂ ਆਪਣਾ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਨੇਗੇ, ਬਹੁਤ ਸੋਹਣੇ ਸੋਹਣੇ ਤਿਆਰ ਹੋਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਹਾਂਜੀ, ਦੇਖੋ ਆ ਵੀ ਆਪਾਂ ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਰੈਡੀ ਕਰਵਾਈ ਹੈਗੀ। ਇਹ ਆਪਣੀ ਜੋਰਜੱਟ ਦੀ ਫੈਬਰਿਕ ਹੈਗੀ, ਪ੍ਰਿੰਟ ਸੂਟ ਹੈਗਾ। ਦੇਖੋ ਇਦਾਂ ਇਹ ਪ੍ਰਿੰਟ ਆਪਾਂ ਨੇ ਬਾਟਮ ਬਣਾਈ ਆ ਜੋਰਜੱਟ ਫੈਬਰਿਕ ਦੇ ਵਿੱਚ, ਤੇ ਆਹ ਦੇਖੋ ਪਲੇਨ ਹੀ ਜੋਰਜੱਟ ਦੇ ਵਿੱਚ ਆਪਣੇ ਕੋਲੇ ਸ਼ਰਟ ਆ। ਇਹ ਆਪਾਂ ਪੈਚ ਲਗਾ ਕੇ ਇਦਾਂ ਵਰਕ ਕਰਵਾਇਆ। ਦੇਖੋ ਬਾਟਮ ਨਾਲ ਦਾ ਪੈਚ ਇਦਾਂ ਲਗਵਾਇਆ ਘੇਰੇ ਦੇ ਉੱਪਰ, ਇਹਦਾ ਘੇਰੇ ਦੇ ਉੱਪਰ ਪੈਚ ਲਗਵਾ ਕੇ ਫਿਰ ਇਹਦੇ ਵਰਕ ਕੀਤਾ ਹੋਇਆ। ਦੇਖੋ ਕਾਫੀ ਸੋਹਣਾ ਦੇਖੋ ਵਰਕ ਹੋਇਆ ਹੋਇਆ, ਫਿਨਿਸ਼ਿੰਗ ਹੋਈ ਹੋਈ ਹੈਗੀ। ਚਾਕਾਂ ਘੇਰੇ ਦੇ ਉੱਪਰ ਦੇਖੋ ਕੱਟ ਵਰਕ ਹੈਗਾ, ਐਦਾਂ ਇਹਦੇ ਪੈਚ ਲਗਾ ਕੇ ਵੇਲ ਬਣੀ ਹੋਈ ਹੈ। ਕਾਫੀ ਸੋਹਣਾ ਆਪਣਾ ਖੂਬਸੂਰਤ ਸੂਟ ਤਿਆਰ ਹੋਇਆ। ਦੇਖੋ ਇਦਾਂ ਪ੍ਰਿੰਟ ਦੇ ਵਿੱਚ ਆਪਾਂ ਇਦਾਂ ਡਿਜ਼ਾਈਨਿੰਗ ਕਰਾ ਕੇ ਰੈਡੀ ਕਰ ਸਕਦੇ ਹਾਂ। ਦੇਖੋ ਬਾਹਾਂ ਦੇ ਉੱਪਰ ਪੈਚ ਆ ਗਿਆ ਐਵੇਂ, ਇਹ ਵਾਲਾ ਬਾਹਾਂ ਦੇ ਉੱਪਰ ਪੈਚ ਆ ਗਿਆ। ਨਾਲ ਦੇਖੋ ਆਪਾਂ ਬਾਟਮ ਨਾਲ ਦਾ ਹੀ ਜੋਰਜੱਟ ਦਾ ਦੁਪੱਟਾ ਰੱਖਿਆ ਹੈਗਾ, ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਹੈਗਾ।
ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਆ ਤੇ ਬਾਟਮ ਨਾਲ ਦਾ ਹੀ ਦੁਪੱਟਾ। ਤੁਸੀਂ ਨਾਲ ਦੁਪੱਟਾ ਜੇਕਰ ਜੋਰਜੱਟ ਦਾ, ਵੈਸੇ ਤਾਂ ਆਪਾਂ ਦੁਪੱਟਾ ਯੂਜ਼ ਕਰ ਸਕਦੇ ਹਾਂਗੇ। ਜੇਕਰ ਤੁਸੀਂ ਦੁਪੱਟਾ ਨਹੀਂ ਲੈਣਾ ਹੈਗਾ ਜੋਰਜੱਟ, ਤੁਸੀਂ ਆਪਣਾ ਡਾਈ ਕਰਵਾ ਸਕਦੇ ਹੋਗੇ। ਕਲਰਫੁੱਲ ਵੀ ਡਾਈ ਹੋ ਜੂ, ਕਲਰ ਦਾ ਵੀ ਡਾਈ ਹੋ ਜੂ ਤੇ ਇਦਾਂ ਦੀ ਪੱਟੀ ਵਗੈਰਾ ਲਗਾ ਕੇ ਵੀ ਉਹਨੂੰ ਡਾਈ ਕਰ ਸਕਦੇ ਆ ਨਾ ਦੁਪੱਟੇ ਨੂੰ ਤਿਆਰ। ਉਹ ਜਿਵੇਂ ਤੁਹਾਡੀ ਚੋਇਸ ਆ। ਵੈਸੇ ਆਪਾਂ ਜੋਰਜੱਟ ਦਾ, ਔਰਗੈਂਜ਼ਾ ਦਾ, ਔਰਗੈਂਜ਼ਾ ਫੈਬਰਿਕ 'ਚ ਵੀ ਤੁਸੀਂ ਆਪਣਾ ਐਵੇਂ ਤਿਆਰ ਕਰਵਾ ਸਕਦੇ ਹੋ ਨਾ। ਜੋਰਜੱਟ ਦਾ ਦੁਪੱਟਾ ਵੀ ਲੈ ਲਾਂਗੇ, ਔਰਗੈਂਜ਼ਾ ਦਾ ਵੀ ਲੈ ਲਾਂਗੇ। ਵੈਸੇ ਹੋਰ ਹਨਾ ਹੈਵੀ ਹੋਇਆ ਜਿਵੇਂ ਕਰੇਪ ਫੈਬਰਿਕ ਵਗੈਰਾ ਹਨਾ ਕਸ 'ਚ, ਉਹ ਆਪਾਂ ਨਾਲ ਦੁਪੱਟੇ ਡਾਈ ਕਰਵਾ ਸਕਦੇ ਹਾਂ। ਬਹੁਤ ਸੋਹਣੀ ਖੂਬਸੂਰਤ ਡਿਜ਼ਾਈਨਿੰਗ ਆਪਣੀ ਤਿਆਰ ਹੋਈ ਆ। ਸੇਮ ਟੂ ਸੇਮ ਆਪਣੀ ਡਿਜ਼ਾਈਨਿੰਗ ਦੇ ਨਾਲ ਕਿਸੇ ਵੀ ਫੈਬਰਿਕ ਦੇ ਵਿੱਚ ਆਪਣਾ ਨਾ ਸੂਟ ਆ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਇਹ ਪ੍ਰਿੰਟ ਸੂਟ ਤੇ ਆਪਾਂ ਵਰਕ ਕਰਵਾਇਆ ਹੈਗਾ, ਇਹ ਬਰਬਰੀ ਦੀ ਫੈਬਰਿਕ ਹੈਗੀ, ਬਰਬਰੀ ਦੀ ਬਾਟਮ, ਮਤਲਬ ਆਪਾਂ ਨੂੰ ਪ੍ਰਿੰਟਡ ਸ਼ਰਟ ਮਿਲਦੀ ਹੈ। ਵੈਸੇ ਆਪਾਂ ਇਹਦੀ ਬਾਟਮ ਰੈਡੀ ਕਰਵਾਈ ਹੈਗੀ। ਇਹ ਪ੍ਰਿੰਟਡ ਸ਼ਰਟ ਮਿਲਦੀ ਆ, ਪਲੇਨ ਬਾਟਮ ਮਿਲਦੀ ਆ, ਨਾਲ ਇਹਦੇ ਦੁਪੱਟਾ ਮਿਲਦਾ ਆਪਾਂ ਨੂੰ ਐਦਾਂ। ਦੇਖੋ, ਆਹ ਵਾਲਾ ਪ੍ਰਿੰਟ ਵਾਲਾ ਦੁਪੱਟਾ ਮਿਲਦਾ ਹੈਗਾ। ਇਹ ਕਸਟਮਰ ਨੇ ਆਪਣਾ ਦੇਖੋ ਨਾਲ ਬਾਟਮ ਕਰਵਾ ਲਈ, ਪ੍ਰਿੰਟ ਵਾਲੀ ਬਾਟਮ ਕਰਵਾ ਲਈ ਇਹਨਾਂ ਨੇ, ਸਟਿਚ ਕਰਵਾ ਲਈ ਤੇ ਪਲੇਨ ਦੇਖੋ ਐਦਾਂ ਸ਼ਰਟ, ਬਹੁਤ ਸੋਹਣੀ ਡਿਜ਼ਾਈਨਿੰਗ ਤਿਆਰ ਹੋਈ ਹੈਗੀ। ਦੇਖੋ, ਐਦਾਂ ਵੀ ਤੁਸੀਂ ਆਪਣਾ ਕਰਵਾ ਸਕਦੇ ਹੋਗੇ। ਇਹ ਜਿਹੜੀ ਪਲੇਨ ਸ਼ਰਟ ਰੱਖ ਲਈ ਉਹਨਾਂ ਨੇ ਆਪਣੀ। ਦੇਖੋ, ਇਹ ਤੇ ਐਦਾਂ ਬੂਟੀਆਂ ਵਾਲਾ ਵਰਕ ਹੈਗਾ, ਐ ਬੂਟੀਆਂ ਵਾਲਾ ਵਰਕ ਸਾਰੀ ਸ਼ਰਟ ਦੇ ਉੱਪਰ ਆ ਗਿਆ। ਕਾਫੀ ਸੋਹਣਾ ਆਪਣਾ ਤਿਆਰ ਹੋਇਆ। ਦੇਖੋ ਐਵੇਂ ਤੁਸੀਂ ਵੀ ਦੇਖੋ ਪ੍ਰਿੰਟਡ ਨਾ ਕਮੀਜ਼ਾਂ ਤਾਂ ਆਪਾਂ ਸਾਰੀ ਬਣਾਉਣੇ ਆਗੇ, ਐਦਾਂ ਪਲੇਨ ਸ਼ਰਟ ਲੈ ਕੇ ਤੁਸੀਂ ਆਪਣੀ ਜਿਹੜੀ ਪ੍ਰਿੰਟ ਵਾਲੀ ਬਾਟਮ ਕਰ ਸਕਦੇ ਹੋ। ਦੇਖੋ, ਆਹ ਵਾਲਾ ਬਾਂਹ ਤੇ ਵਰਕ ਆ ਗਿਆ ਐਦਾਂ, ਇਹ ਵਾਲਾ ਬਾਂਹ ਦੇ ਉੱਪਰ ਆ ਗਿਆ। ਇਹ ਦੇਖੋ, ਬਾਂਹ ਦੇ ਉੱਪਰ ਵਰਕ ਆ ਗਿਆ। ਤੁਸੀਂ ਆਪਣੀ ਐਦਾਂ ਦੀ ਚੀਜ਼ ਵੀ ਤਿਆਰ ਕਰਵਾ ਸਕਦੇ ਹੋ। ਇਹ ਆਪਾਂ ਪਲੇਨ ਦੇ ਸ਼ਰਟ ਤਿਆਰ ਕਰਵਾ ਲਈ ਐਦਾਂ, ਲੇਸ ਵਗੈਰਾ ਨਾਲ ਆਪਾਂ ਔਰਗੈਂਜ਼ਾ ਦੀ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈਗੀ ਤੇ ਪਲੇਨ ਸ਼ਰਟ ਦੇ ਉੱਪਰ ਆਪਾਂ ਬੂਟੀਆਂ ਵਾਲਾ ਵਰਕ ਕਰਵਾਇਆ ਤੇ ਨਾਲ ਪ੍ਰਿੰਟ ਵਾਲੀ ਆਪਾਂ ਨੇ ਬਾਟਮ ਕਰਵਾ ਲਈ, ਦੇਖੋ ਇਹਦੀ ਐਦਾਂ, ਤੇ ਨਾਲ ਪ੍ਰਿੰਟਡ ਦੁਪੱਟਾ ਐਵੇਂ। ਤੁਸੀਂ ਐਦਾਂ ਦਾ ਵੀ ਤੁਸੀਂ ਆਪਣਾ ਜੇ ਇਹ ਸੇਮ ਮਤਲਬ ਫੈਬਰਿਕ ਦੇ ਵਿੱਚ ਬਰਬਰੀ ਦਾ, ਇਹ ਬਰਬਰੀ ਦਾ ਸੂਟ ਹੈਗਾ, ਬਰਬਰੀ ਦੀ ਤੇ ਕਰੇਪ ਦੀ ਆਪਾਂ ਨੂੰ ਸਲਵਾਰ ਮਿਲਦੀ ਹੈ ਨਾਲ, ਬਰਬਰੀ ਦਾ ਸ਼ਰਟ ਤੇ ਬਰਬਰੀ ਦਾ ਦੁਪੱਟਾ। ਤੁਸੀਂ ਐਵੇਂ ਆਪਣੇ ਇਹ ਵਾਲੀ ਚੀਜ਼ ਤੁਸੀਂ ਲੈ ਸਕਦੇ ਹੋ। ਹਾਂਜੀ, ਦੇਖੋ ਆਹ ਆਪਣਾ ਬਾਟਮ ਵਰਕ ਵਾਲਾ ਸੂਟ ਹੈਗਾ। ਇਹ ਆਪਣੀ ਜਿਹੜੀ ਕੈਮਰਿਕ ਕਾਟਨ ਦੀ ਸ਼ਰਟ ਹੈਗੀ, ਇਦਾਂ ਕੈਮਰਿਕ ਕਾਟਨ ਦੀ ਸ਼ਰਟ ਆ ਤੇ ਨਾਲ ਦੇਖੋ ਇਹਦੀ ਬਾਟਮ ਆਗੀ ਪਲੇਨ ਕੈਮਰਿਕ ਕਾਟਨ ਦੀ ਹੀ। ਬਾਟਮ ਦੀਆਂ ਮੂਰੀਆਂ ਦੇ ਉੱਪਰ ਦੇਖੋ ਇਦਾਂ ਵਰਕ ਹੋਇਆ ਹੋਇਆ। ਆਹ ਵਾਲਾ ਬਾਟਮ ਦੀਆਂ ਮੂਰੀਆਂ ਤੇ ਵਰਕ ਹੈਗਾ ਐਦਾਂ। ਤੁਸੀਂ ਇਹ ਆਪਣਾ ਹਨਾ ਬਾਟਮ ਵਰਕ ਵਾਲਾ ਸੂਟ ਵੀ ਲੈ ਸਕਦੇ ਹੋਗੇ। ਕੈਮਰਿਕ ਦੀ ਸ਼ਰਟ ਤੇ ਨਾਲ ਦੇਖੋ ਆਪਣਾ ਬਾਟਮ ਦੀ ਮੂਰੀਆਂ ਤੇ ਵਰਕ, ਬਾਟਮ ਦੇ ਜਿਹੜੇ ਮੂਰੀਆਂ ਦੇ ਉੱਪਰ ਇਹ ਵਰਕ ਹੋਇਆ ਹੈ। ਕੈਮਰਿਕ ਦੀ ਹੀ ਬਾਟਮ ਆ, ਕੈਮਰਿਕ ਦੀ ਹੀ ਸ਼ਰਟ ਆ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੇ ਇੱਕ ਐਦਾਂ ਹੀ ਆਪਣੇ ਕੋਲ ਕੈਮਰਿਕ ਦਾ ਦੇਖੋ ਹੋਰ ਹੈਗਾ। ਇਹ ਵੀ ਆਪਣੀ ਕੈਮਰਿਕ ਦੀ ਸ਼ਰਟ ਹੈਗੀ। ਆਹ ਵਾਲੀ ਦੇਖੋ ਕੈਮਰਿਕ ਦੀ ਸ਼ਰਟ ਆ ਗਈ ਐਵੇਂ, ਤੇ ਇਹਦੇ ਨਾਲ ਵੀ ਆਪਣੀ ਕੈਮਰਿਕ ਦੀ ਹੀ ਬਲੈਕ ਕਲਰ ਦੀ ਬਾਟਮ ਆ ਗਈ। ਬਾਟਮ ਦੀਆਂ ਮੂਰੀਆਂ ਤੇ ਵਰਕ ਹੋਇਆ ਹੈ ਇਹਦੇ ਵੀ, ਬਹੁਤ ਜ਼ਿਆਦਾ ਸੋਹਣਾ ਵਰਕ ਹੈਗਾ ਦੇਖੋ।
ਆਹ ਵਾਲਾ ਵਰਕ ਆ ਦੇਖੋ, ਬਾਟਮ ਬਣੀ ਹੋਈ ਹੈ ਨਾਲ ਇਹਦੇ ਪ੍ਰਿੰਟਡ ਆਪਣੀ ਜਿਹੜੀ ਇਹ ਨੀਚੇ ਪਈ ਇਹ ਸ਼ਰਟ ਹੈਗੀ, ਕਾਫੀ ਸੋਹਣਾ ਲੱਗ ਰਿਹਾ ਦੇਖੋ ਇਹਦਾ। ਤੁਸੀਂ ਆਪਣਾ ਇਹ ਵੀ ਸੇਮ ਟੂ ਸੇਮ ਲੈ ਸਕਦੇ ਹੋ ਬਾਟਮ ਵਰਕ ਵਾਲਾ ਸੂਟ। ਤੇ ਇਹ ਵਾਲਾ ਵੀ ਆਪਣਾ ਕੈਮਰਿਕ ਦਾ ਹੀ ਹੈਗਾ, ਸ਼ਰਟ ਕੈਮਰਿਕ ਦੀ ਇਦਾਂ, ਸ਼ਰਟ ਕੈਮਰਿਕ ਦੀ ਨਾਲ ਬਾਟਮ ਐਦਾਂ ਹੀ ਬਾਟਮ ਦੀ ਮੂਹਰੀ ਤੇ ਵਰਕ ਹੈ। ਤੁਸੀਂ ਇਹ ਆਪਣੇ ਕੈਮਰਿਕ ਦੇ ਵਿੱਚ ਵੀ ਜਿਹੜੇ ਬਾਟਮ ਵਰਕ ਵਾਲੇ ਸੂਟ ਨੇ ਇਦਾਂ ਲੈ ਸਕਦੇ ਹੋਗੇ। ਸਾਰੇ ਸੂਟ ਇਸ ਟਾਈਮ ਆਪਣੇ ਕੋਲ ਅਵੇਲੇਬਲ ਨੇ ਹਨਾ, ਤੁਸੀਂ ਕੋਈ ਵੀ ਆਪਣਾ ਸੂਟ ਇਹਨਾਂ ਚੋਂ ਲੈ ਸਕਦੇ ਹੋ ਬਾਟਮ ਵਰਕ ਵਾਲਾ। ਤੁਸੀਂ ਐਦਾਂ ਕੈਮਰਿਕ ਵਾਲਾ ਸੂਟ ਲੈਣਾਗਾ, ਕਾਫੀ ਲੈਸ ਦੇ ਵਿੱਚ ਆਪਣੇ ਕੈਮਰਿਕ ਦੇ ਸੂਟ ਤੁਹਾਨੂੰ ਪਹਿਲਾਂ ਆਪਾਂ ਸੇਲ ਪ੍ਰਾਈਸ ਦੇ ਵਿੱਚ ਦਿਖਾਏ ਸੀ ਨਾ, ਕਿਉਂਕਿ ਕੈਮਰਿਕ ਇਸ ਤੋਂ ਬਾਅਦ ਤਕਰੀਬਨ ਖਤਮ ਹੀ ਹੋ ਜਾਣੀ ਹੈਗੀ। ਤੁਸੀਂ ਇਹ ਆਪਣੇ ਹਨਾ ਆਪਣੇ ਸੇਲ ਪ੍ਰਾਈਸ ਦੇ ਵਿੱਚ ਜਿਹੜੇ ਬਾਟਮ ਵਰਕ ਵਾਲੇ ਸੂਟ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਣੇ ਪਿਓਰ ਔਰਗੈਂਜਾ ਦਾ ਆਪਣਾ ਫੈਬਰਿਕ ਹੈਗਾ, ਬਾਂਧਨੀ ਵਾਲਾ ਪ੍ਰਿੰਟ ਆਪਣਾ, ਬਾਂਧਨੀ ਪ੍ਰਿੰਟ ਦਾ। ਤੇ ਇਹਦਾ ਕਾਫੀ ਜਿਹਾ ਕਲਰ ਹੈਗਾ, ਵਾਈਨ ਕਾਫੀ ਜਿਹਾ ਕਲਰ ਹੈਗਾ ਸੂਟ ਦਾ। ਤੇ ਇਹੋ ਜਿਹੇ ਨਾ ਤੁਹਾਨੂੰ ਔਰਗੈਂਜਾ ਦੇ ਵਿੱਚ ਵੀ ਮਿਲ ਜੂਗਾ, ਤੇ ਇਹ ਵਾਲਾ ਫੈਬਰਿਕ ਤੁਹਾਨੂੰ ਔਰਗੈਂਜਾ 'ਚ, ਜਾਰਜੱਟ 'ਚ, ਕਰੇਪ 'ਚ ਮਿਲ ਜੂਗਾ ਤੁਹਾਨੂੰ। ਹੁਣ ਕਾਟਨ ਵਗੈਰਾ 'ਚ ਵੀ ਆ ਚੁੱਕਿਆ ਹੈਗਾ। ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਾਫੀ ਵੀਡੀਓ ਇਹਦੇ ਨਾਲ ਦੇ ਸੂਟ ਤਾਂ ਨਾ ਇਹ ਵਾਲੇ ਫੈਬਰਿਕ 'ਚ ਆਪਾਂ ਕਾਫੀ ਡਿਜ਼ਾਈਨਿੰਗਾਂ ਦੇ ਨਾਲ ਆਪਾਂ ਤੁਹਾਨੂੰ ਕਾਫੀ ਵੀਡੀਓ ਵਿੱਚ ਦਿਖਾਏ ਨੇਗੇ। ਦੇਖੋ, ਇਹ ਆਪਾਂ ਮਸ਼ੀਨ ਵਰਕ 'ਚ ਤਿਆਰ ਹੋਇਆ, ਤਕਰੀਬਨ ਸਾਡੇ ਹੈਂਡ ਵਰਕ ਦੇ ਵਿੱਚ ਤਿਆਰ ਹੋਏ ਨੇ ਬਾਂਧਨੀ ਵਾਲੇ ਪ੍ਰਿੰਟ, ਕੀ ਕਹਿਣਾ ਕੋਈ ਹਨਾ ਸਾਡਾ ਮਸ਼ੀਨ 'ਚ ਤਿਆਰ ਹੋਇਆ ਹੋਵੇ, ਵੈਸੇ ਹੈਂਡ ਵਰਕ ਦੇ ਵਿੱਚ ਜ਼ਿਆਦਾ ਹੁੰਦੇ ਨੇ। ਦੇਖੋ, ਇਹ ਆਪਾਂ ਜਰੀ ਨਾਲ ਵਰਕ ਤੇ ਇੱਕ ਨਾਲ ਦਾ ਹੀ ਥ੍ਰੈਡ ਯੂਜ਼ ਕਰਕੇ ਇਦਾਂ ਦੇਖੋ ਘੇਰੇ ਤੇ ਵਰਕ ਆ ਗਿਆ, ਇਹਦਾ ਸੈਂਟਰ ਪੈਨਲ ਆ ਗਿਆ, ਸੈਂਟਰ ਪੈਨਲ ਆ, ਘੇਰੇ ਤੇ ਵਰਕ ਹੈਗਾ। ਤੇ ਇਹ ਆਪਣਾ ਡਿਜ਼ਾਈਨ ਆ ਜਿਹੜਾ ਇਦਾਂ ਬਣਿਆ ਹੋਇਆ ਮਸ਼ੀਨ ਵਰਕ ਦੇ ਨਾਲ ਬਾਂਧਨੀ ਵਾਲੇ ਪ੍ਰਿੰਟ ਤੇ। ਇਹਦੀ ਬਾਂਹ ਦੇ ਉੱਪਰ ਵਰਕ ਮਿਲੂਗਾ। ਦੇਖੋ ਆਪਾਂ ਨੂੰ ਇਦਾਂ ਇਹ ਵਾਲਾ ਵਰਕ ਆ ਜਿਹੜਾ ਬਾਂਹ ਦੇ ਉੱਪਰ ਮਿਲੂਗਾ। ਬਾਕੀ ਤੁਸੀਂ ਆਪਣਾ ਹਨਾ ਨਾਲ ਕੋਈ ਬਾਟਮ ਵਗੈਰਾ ਦਾ ਐਡ ਕਰਵਾਉਣਾਗਾ ਜਾਂ ਕਿਵੇਂ ਹਨਾ ਤੁਸੀਂ ਕਿਸੇ ਹੋਰ ਫੈਬਰਿਕ ਦੇ ਵਿੱਚ ਲੈਣਾਗਾ, ਸੇਮ ਡਿਜ਼ਾਈਨ ਦੇ ਨਾਲ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਪਲੇਨ ਦੇ ਉੱਪਰ ਕਰਵਾਉਣਾ, ਪਲੇਨ ਦੇ ਉੱਪਰ ਕਰਵਾ ਸਕਦੇ ਹੋ। ਤੁਸੀਂ ਇਹ ਜਾਰਜੱਟ 'ਚ ਵੀ ਲੈ ਸਕਦੇ ਹੋ, ਬਾਂਧਨੀ ਵਾਲਾ ਪ੍ਰਿੰਟ ਕਰੇਪ 'ਚ ਵੀ ਲੈ ਸਕਦੇ ਹੋ ਤੇ ਆਪਣਾ ਔਰਗੈਂਜਾ 'ਚ ਵੀ ਲੈ ਸਕਦੇ ਹੋ। ਵੈਸੇ ਜ਼ਿਆਦਾ ਵਧੀਆ ਫਿਨਿਸ਼ਿੰਗ ਔਰਗੈਂਜਾ ਦੇ ਵਿੱਚ ਆਉਂਦੀ ਹੈਗੀ, ਕਾਫੀ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਔਰਗੈਂਜਾ ਫੈਬਰਿਕ ਦੇ ਵਿੱਚ। ਤੁਸੀਂ ਜਿਵੇਂ ਤੁਹਾਨੂੰ ਪਸੰਦ ਹੋਇਆ ਆਪਣਾ ਉਵੇਂ ਕਿਸੇ ਵੀ ਫੈਬਰਿਕ 'ਚ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ ਇਹ ਵਾਲਾ ਵੀ ਆਪਣਾ ਔਰਗੈਂਜ਼ਾ ਫੈਬਰਿਕ ਦਾ ਹੀ ਆ। ਐਦਾਂ ਦਾ ਫੈਬਰਿਕ ਵੀ ਤੁਹਾਨੂੰ ਮਿਲ ਜੂਗਾ। ਦੇਖੋ, ਇਹ ਵਾਲਾ ਆਪਣਾ ਔਰਗੈਂਜ਼ਾ ਦਾ ਫੈਬਰਿਕ ਹੈਗਾ, ਇਹ ਸ਼ਰਟ ਹੈਗੀ ਇਹਦੀ, ਨਾਲ ਆਪਾਂ ਇਹਦੇ ਕਰੇਪ ਦੀ ਬਾਟਮ ਲਗਾਈ ਹੈਗੀ, ਮਹਿੰਦੀ ਕਲਰ ਦੀ ਕਰੇਪ ਦੀ ਬਾਟਮ ਹੈਗੀ, ਨਾਲ ਔਰਗੈਂਜ਼ਾ ਦਾ ਫੈਬਰਿਕ ਹੈਗਾ। ਦੇਖੋ, ਇਹ ਵਾਲਾ ਵਰਕ ਹੈ ਜਿਹੜਾ ਇਹਦੇ ਘੇਰੇ ਦੇ ਉੱਪਰ ਹੋਇਆ ਹੈਗਾ, ਆਹ ਘੇਰੇ ਦੇ ਉੱਪਰ ਵਰਕ ਹੈਗਾ ਤੇ ਇਧਰ ਇਹਦੀ ਬਾਂਹ ਤੇ ਵਰਕ ਆ ਜੂਗਾ। ਇਹ ਸਿਰਫ ਇੰਨਾ ਹੀ ਵਰਕ ਹੈਗਾ, ਘੇਰੇ ਦਾ ਵਰਕ ਤੇ ਬਾਂਹ ਦਾ ਵਰਕ। ਨਾਲ ਆਪਾਂ ਟੂ ਸ਼ੇਡਡ ਦੁਪੱਟਾ ਕਰਵਾ ਸਕਦੇ ਆ ਇਹਦੇ, ਭਾਵੇਂ ਆਪਾਂ ਆਪਣਾ ਜਿਹੜਾ ਪਿੰਕ ਕਲਰ ਹੈਗਾ ਇਹਦਾ ਕਰਵਾ ਲਈਏ, ਜਿਵੇਂ ਤੁਹਾਨੂੰ ਪਸੰਦ ਹੋਵੇ ਤਾਂ ਆਪਣਾ ਉਦਾਂ ਹੀ ਕਰਵਾ ਸਕਦੇ ਹੋ। ਤੇ ਐਦਾਂ ਦਾ ਜੇ ਆਪਾਂ ਡਾਈ ਕਰਵਾਉਣਾ ਗਾ, ਇਦਾਂ ਦਾ ਆਪਾਂ ਔਰਗੈਂਜ਼ਾ ਦੇ ਵਿੱਚ ਡਾਈ ਕਰਵਾ ਸਕਦੇ ਹਾਂ, ਜਿਵੇਂ ਤੁਹਾਨੂੰ ਪਸੰਦ ਹੈਗਾ ਹਨਾ। ਜਿਹੜੇ ਫੈਬਰਿਕ ਦੇ ਵਿੱਚ ਤੁਸੀਂ ਪਲੇਨ ਦੇ ਉੱਪਰ ਇਹ ਵਾਲਾ ਵਰਕ ਕਰਵਾਉਣਾ ਤਾਂ ਪਲੇਨ ਦੇ ਉੱਪਰ ਕਰਵਾ ਕੇ ਲੈ ਸਕਦੇ ਹੋ।
ਜਿਹੜੀ ਫੈਬਰਿਕ ਹੈਗੀ ਲਿਲਨ ਕਾਟਨ ਦੀ ਹੈਗੀ, ਲਿਲਨ ਕਾਟਨ ਦਾ ਆਪਣਾ ਸੂਟ ਹੈਗਾ। ਤੇ ਇਹੋ ਜਿਹੇ ਸੂਟ ਤੁਹਾਨੂੰ ਵਿਦ ਦੁਪੱਟਾ ਮਿਲ ਜਾਣਗੇ। ਜੇਕਰ ਤੁਸੀਂ ਵਿਦਆਊਟ ਦੁਪੱਟਾ ਵਾਲੇ ਲਿਲਨ ਕਾਟਨ ਦੇ ਸੂਟ ਲੈਣੇ ਨੇ ਤਾਂ ਆਪਣਾ ਉੱਦਾਂ ਲੈ ਸਕਦੇ ਹੋ। ਖਾਦੀ ਕਾਟਨ, ਲਿਲਨ ਕਾਟਨ ਸੇਮ ਫੈਬਰਿਕ ਹੈਗੀ, ਕੋਈ ਖਾਦੀ ਕਾਟਨ ਕਹਿ ਦਿੰਦਾ, ਕੋਈ ਇਹਨੂੰ ਲਿਲਨ ਕਾਟਨ ਦਾ ਨਾਮ ਦੇ ਦਿੰਦਾ। ਦੇਖੋ, ਇਹਦੇ ਆਪਾਂ ਇਦਾਂ ਪੈਚ ਲਗਾ ਕੇ, ਜਿਹਦੇ ਵਿੱਚ ਪਿੰਕ ਕਲਰ ਸੀਗਾ, ਉਹੋ ਜਿਹਾ ਘੇਰੇ ਦੇ ਉੱਪਰ ਪੈਚ ਲਗਾ ਕੇ ਇਹਦਾ ਵਰਕ ਹੋਇਆ ਘੇਰੇ ਦੇ ਉੱਪਰ। ਇਹ ਘੇਰੇ ਦਾ ਵਰਕ ਆ ਗਿਆ, ਇੱਧਰ ਬਾਂਹ ਦਾ ਵਰਕ ਆ ਗਿਆ, ਆਹ ਵਾਲਾ ਬਾਂਹ ਤੇ ਆ ਗਿਆ। ਬਾਕੀ ਇਹਦੇ ਬਾਟਮ ਵਗੈਰਾ ਤੇ ਕੋਈ ਵਰਕ ਨਹੀਂ। ਨਾਲ ਦੇਖੋ ਆਪਾਂ ਨੂੰ ਇਹਦੇ ਮਸਲੀਨ ਦਾ ਦੁਪੱਟਾ ਮਿਲੂਗਾ ਐਦਾਂ ਪ੍ਰਿੰਟ ਵਾਲਾ। ਆਹ ਇਹਦੀ ਬਾਟਮ ਆ ਪਲੇਨ, ਬਾਟਮ ਪਲੇਨ ਹੈ ਇਦਾਂ, ਤੇ ਮਸਲੀਨ ਦਾ ਦੁਪੱਟਾ ਇਦਾਂ ਪ੍ਰਿੰਟ ਵਾਲਾ ਮਿਲੂਗਾ ਆਪਾਂ ਨੂੰ। ਤੁਸੀਂ ਇਦਾਂ ਦਾ ਸੂਟ ਤੁਸੀਂ ਇਦਾਂ ਵੀ ਬਾਏ ਕਰਨਾ ਹੋਊਗਾ ਬਿਨਾਂ ਵਰਕ ਤੋਂ, ਉਹ ਵੀ ਕਰ ਸਕਦੇ ਹੋ। ਕਾਫੀ ਸਾਰੇ ਆਪਣੇ ਕੋਲ ਇਹਦੇ ਵਿੱਚ ਪ੍ਰਿੰਟ ਕਲਰ ਵਗੈਰਾ ਹੈਗੇ ਨੇਗੇ, ਤੁਸੀਂ ਆਪਣਾ ਐਦਾਂ ਦੇ ਸੂਟ ਐਵੇਂ ਬਾਏ ਕਰ ਸਕਦੇ ਹੋਗੇ। ਤੇ ਨਾਲ ਇਹਦੇ ਦੇਖੋ ਮਸਲੀਨ ਦਾ ਦੁਪੱਟਾ ਹੈਗਾ ਤੇ ਲਿਲਨ ਕਾਟਨ ਦੀ ਫੈਬਰਿਕ ਦਾ ਆਪਣਾ ਸੂਟ ਹੈਗਾ। ਇਹ ਆਪਾਂ ਵਰਕ ਨਾਲ ਰੈਡੀ ਕਰਵਾਇਆ, ਤੁਸੀਂ ਵਿਦਆਊਟ ਵਰਕ ਵੀ ਬਾਏ ਕਰ ਸਕਦੇ ਹੋ। ਜੇਕਰ ਲਿਲਨ ਕਾਟਨ ਦਾ ਸੂਟ ਤੁਸੀਂ ਬਿਨਾਂ ਦੁਪੱਟੇ ਵਾਲਾ ਲੈਣਾ ਗਾ, ਤੁਹਾਨੂੰ ਉਹ ਵੀ ਮਿਲ ਜੂਗਾ, ਤੁਸੀਂ ਆਪਣਾ ਉਹ ਵੀ ਲੈ ਸਕਦੇ ਹੋ। ਡਿਜ਼ਾਈਨ ਤੁਸੀਂ ਰੈਡੀ ਕਰਵਾਉਣਾ, ਉਹ ਤੁਹਾਡਾ ਆਪਣੇ ਤੇ ਡਿਪੈਂਡ ਕਰਦਾ, ਤੁਸੀਂ ਡਿਜ਼ਾਈਨ ਰੈਡੀ ਵੀ ਕਰਵਾ ਸਕਦੇ ਹੋ, ਬਿਨਾਂ ਡਿਜ਼ਾਈਨ ਤੋਂ ਸੂਟ ਆਪਣਾ ਲੈਣਾ ਗਾ, ਉਹਦਾ ਵੀ ਲੈ ਸਕਦੇ ਹੋ। ਹਾਂਜੀ, ਆਪਣਾ ਆਹ ਵਾਲਾ ਸੂਟ ਵੀ ਆਪਾਂ ਪ੍ਰਿੰਟ ਦੇ ਉੱਪਰ ਡਿਜ਼ਾਈਨ ਤਿਆਰ ਕਰਵਾਇਆ। ਇਹ ਜਾਰਜੱਟ ਦੀ ਪ੍ਰਿੰਟ ਦਾ ਆਪਣਾ ਸੂਟ ਆ। ਇਹੋ ਜਿਹੇ ਸੂਟ ਤਾਂ ਸਾਡੇ ਤੁਸੀਂ ਪਹਿਲਾਂ ਬਹੁਤ ਵਾਰ ਦੇਖੇ ਨੇਗੇ। ਦੇਖੋ, ਇਹ ਆਪਣੇ ਐਦਾਂ ਵਰਕ ਕਰਵਾਇਆ ਹੈਗਾ ਜਾਰਜੱਟ ਦੇ ਨਾਲ ਦੁਪੱਟਿਆਂ ਵਾਲੇ ਸੂਟ ਆ ਜਿਹੜਾ ਆਪਣਾ ਉਹ ਵਾਲਾ ਸੂਟ ਹੈਗਾ। ਇਹਦੇ ਵਿੱਚ ਪ੍ਰਿੰਟ ਤੁਹਾਨੂੰ ਕਾਫੀ ਮਿਲ ਜਾਣਗੇ, ਸੇਮ ਪ੍ਰਿੰਟ ਨਹੀਂ ਮਿਲਣਾ ਹੈਗਾ, ਕੋਈ ਕੋਈ ਪ੍ਰਿੰਟ ਸੇਮ ਮਿਲ ਜਾਂਦਾ ਹੁੰਦਾ, ਨਹੀਂ ਤੁਹਾਨੂੰ ਡਿਫਰੈਂਟ ਹੀ ਸਿਲੈਕਟ ਕਰਨਾ ਪਊਗਾ। ਇਹ ਤੇ ਆਪਾਂ ਨੇ ਔਰਗੈਂਜ਼ਾ ਦਾ ਪੈਚ ਲਗਾ ਕੇ ਇਦਾਂ ਵਰਕ ਕਰਵਾਇਆ। ਦੇਖੋ, ਸਾਰੇ ਆਪਾਂ ਉਹੀ ਥ੍ਰੈਡ ਯੂਜ਼ ਕਰਦੇ ਹੁੰਦੇ ਆ ਕਲਰ ਜਿਹੜੇ ਆਪਣੇ ਪ੍ਰਿੰਟ ਦੇ ਵਿੱਚ ਹੋਣ, ਆਪਾਂ ਹੋਰ ਕੋਈ ਡਿਫਰੈਂਟ ਕਲਰ ਨਹੀਂ ਯੂਜ਼ ਕਰ ਸਕਦੇ ਹੈਗੇ। ਦੇਖੋ, ਇਹ ਵਾਲੇ ਦੀ ਬਾਂਹ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਬਾਂਹ ਤੇ ਆ ਗਿਆ ਤੇ ਐਦਾਂ ਘੇਰੇ ਤੇ ਆ ਗਿਆ। ਇਹਨਾਂ ਨੇ ਆਪਣੇ ਪਲਾਜ਼ੋ ਤੇ ਕੋਈ ਵਰਕ ਨਹੀਂ ਕਰਵਾਇਆ ਹੈਗਾ, ਪਲਾਜ਼ੋ ਆਪਾਂ ਐਦਾਂ ਹੀ ਰੱਖਿਆ ਹੈਗਾ। ਨਾਲ ਦੇਖੋ ਇਹਦੇ ਪ੍ਰਿੰਟ ਦੁਪੱਟਾ ਹੈਗਾ। ਇਹੋ ਜਿਹੇ ਸੂਟ ਤੁਸੀਂ ਜੇਕਰ ਐਦਾਂ ਆਪਣੇ ਹਨਾ ਰੈਡੀ ਕਰਵਾਉਣੇ ਨੇਗੇ ਤਾਂ ਸਾਡੇ ਤੋਂ ਹੋਰ ਪ੍ਰਿੰਟ ਸੈਂਡ ਕਰਵਾ ਸਕਦੇ ਹੋ। ਡਿਜ਼ਾਈਨਿੰਗ ਤੁਹਾਡੀ ਆਪਣੀ ਹੋਊਗੀ, ਸਾਡੇ ਵਾਲੇ ਡਿਜ਼ਾਈਨ ਵੀ ਜਿਹੜੇ ਤੁਹਾਨੂੰ ਮੈਂ ਦਿਖਾਏ ਨੇ ਤੁਸੀਂ ਉਹ ਵੀ ਦੇਖ ਸਕਦੇ, ਕਰਵਾ ਸਕਦੇ ਹੋ ਆਪਣੇ ਡਿਜ਼ਾਈਨ, ਜਾਂ ਜੇ ਕੋਈ ਡਿਫਰੈਂਟ ਡਿਜ਼ਾਈਨ ਤੁਸੀਂ ਕਰਵਾਉਣਾ ਹੋਏ ਤਾਂ ਆਪਣਾ ਉਹ ਵੀ ਸਿਲੈਕਟ ਕਰਕੇ ਸੂਟ ਐਦਾਂ ਤੁਸੀਂ ਆਪਣਾ ਜਾਰਜੱਟ ਦੇ ਵਿੱਚ ਜਾਂ ਕਿਸੇ ਹੋਰ ਫੈਬਰਿਕ 'ਚ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ, ਆਪਾਂ ਵਧੀਆ ਹਨਾ ਤੁਹਾਨੂੰ ਵਰਕ ਦੇ ਨਾਲ ਦਿਖਾਏ ਸੀਗੇ। ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਦਿੰਨੇ ਆ ਵੀ ਕਿਵੇਂ ਕਿਹੜਾ ਆਪਣਾ ਇਹਦੇ ਵਿੱਚ ਫੈਬਰਿਕ ਯੂਜ਼ ਕੀਤਾ, ਕਿਹੜਾ ਆਪਾਂ ਨੇ ਵਰਕ ਯੂਜ਼ ਕੀਤਾ, ਕਿਵੇਂ ਤੁਸੀਂ ਇਹਨੂੰ ਵਿੱਚ ਆਪਣਾ ਕੱਟ ਕਰਵਾ ਸਕਦੇ ਹੋ, ਕਿਵੇਂ ਇਹਦੇ ਵਿੱਚ ਐਡ ਕਰਵਾ ਸਕਦੇ ਹੋ, ਕਿਵੇਂ ਇਹਨੂੰ ਮਸ਼ੀਨ ਦੇ ਵਿੱਚ ਕਨਵਰਟ ਕਰ ਸਕਦੇ ਹੋ, ਕਿਵੇਂ ਇਹਨੂੰ ਆਰੀ ਮਸ਼ੀਨ ਦਾ, ਆਰੀ ਹੈਂਡ ਦਾ ਹਨਾ ਤੁਸੀਂ ਸੂਟ ਕਰਵਾ ਸਕਦੇ ਹੋਗੇ। ਸਾਰੀ ਆਪਣੀ ਚੰਗੀ ਤਰ੍ਹਾਂ ਵੀਡੀਓ ਦੇਖ ਕੇ, ਡਿਟੇਲ ਦੇਖ ਕੇ ਤੁਸੀਂ ਆਪਣਾ ਜਿਹੜਾ ਇਹ ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਸੂਟ ਰੈਡੀ ਕਰਵਾਉਣਾ ਗਾ ਤਾਂ ਆਪਣਾ ਸਕਰੀਨਸ਼ਾਟ ਭੇਜ ਕੇ ਸਾਨੂੰ ਕਲਰ ਵਗੈਰਾ ਸਾਰਾ ਦੱਸ ਕੇ, ਫੈਬਰਿਕ ਦੱਸ ਕੇ ਆਪਣਾ ਸੇਮ ਟੂ ਸੇਮ ਰੈਡੀ ਕਰਵਾ ਕੇ ਲੈ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਹੈ, ਤੁਸੀਂ ਉਹ ਆਪਣੀ ਰੈਡੀ ਕਰਵਾਉਣੀ ਤਾਂ ਵੀ ਸਾਨੂੰ ਆਪਣੀ WhatsApp ਤੇ ਭੇਜ ਕੇ ਉਹੀ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900।
ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।